ਕਰਮਾਂ 'ਚ ਤੇਰਾ ਬੱਚਾ ਜੀ। ਇਹ ਗੱਲਾਂ ਬਹੁਤ ਦੂਰ ਨੇ ਵੀਰ। ਮੇਰਾ ਸਰਦਾਰ ਨਿਰਭੈ ਸਿੰਘ ਜਿੰਦਾਬਾਦ, ਨਿਰਭੈ ਸਿੰਘ ਜਿੰਦਾਬਾਦ, ਜੈ ਜੈਕਾਰ। ਜਿਹਨੂੰ ਪਰਖ ਨਹੀਂ ਉਹਦੇ ਅਰਖ ਨਹੀਂ। ਇਹ ਦੁਨੀਆ ਬਹੁਤ ਫਿਰਦੀ ਆ ਇੱਥੇ। ਦਾਨ ਕਿਸ ਨੂੰ ਕਰਨਾ ਨਹੀਂ, ਗੱਲਾਂ ਵੱਧ ਹਜ਼ਾਰ ਨੇ। ਸ਼ੀਰਾ ਵੀਰਾ ਹੀਰਾ ਸ਼ੇਰੇ ਪੰਜਾਬ ਮੈਨੂੰ ਹਾਂ ਬੜੀ ਗਾ ਉਹ ਖਾਲੀ ਖੜਾ ਦੇਣਾ ਕਿ ਲੈਣਾ ਨਹੀਂ ਵੀ। ਜਾ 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 ਮੈਂ ਕੋਈ ਕੁਝ ਘਰਾਂ ਟਿਕਾਣਾ ਨਹੀਂ, ਘਰਾਂ ਟਿਕਾਣਾ ਤੁਹਾਡਾ ਪੁੱਤ ਹੀਰਿਆਂ ਦਾ, ਆਪਣੇ ਘਰ ਘਰਾਂ ਟਿਕਾਣਾ।
ਹੂੰ ਹੂੰ ਹੂੰ
ਉਹ ਬਾਬਾ ਲੈ ਜੂ ਚਰ ਕੀ ਹੋ ਜੂ। ਓਏ ਮੇਰੇ ਪੈਸੇ ਨਾਲ ਲੈ ਜਾ ਵੀਰ, ਤੈਨੂੰ ਸੁਣਾਇਆ ਜੀ ਕੀ ਲੈ ਜਾਣਾ ਜਦ ਆਪਾਂ ਜੰਮੇ ਕੀ ਲੈ ਕੇ ਆਏ ਜਾਂ ਮਰਨਾ ਕੀ ਲੈ ਕੇ ਜਾਣਾ।
ਹੂੰ ਹੂੰ।
ਇਹ ਗੱਲਾਂ ਹੁੰਦੀਆਂ ਨੇ। ਰੱਬ ਦਾਨ ਕਰਾਵੇ, ਦਾਨ ਨਾ ਭਰਾਵੇ। ਜੈ ਭੋਲੇਨਾਥ ਕੀ। ਮੇਰਾ ਸਰਦਾਰ ਨਿਰਭੈ ਸਿੰਘ ਕੀ ਜੈ।